ਦੋਸਤੋ, ਕਹਿੰਦੇ ਆ ਵੀ ਜਿਹੜੀ ਦੁਨੀਆ ਹੈ ਜੀ, ਉਹ ਇਮਾਨਦਾਰੀ ਤੇ ਖੜੀ ਹੈ। ਜੇ ਇਮਾਨਦਾਰੀ ਹੈ ਨਾ, ਤਾਂ ਉਹਨਾਂ ਕਰਕੇ ਹੀ ਜਿਹੜੀਆਂ ਦੁਕਾਨਦਾਰੀਆਂ ਚੱਲ ਰਹੀਆਂ। ਇਹ ਤੁਸੀਂ ਦੇਖ ਰਹੇ ਹੋ ਪੰਜਾਹ ਹਜ਼ਾਰ ਰੁਪਇਆ, ਠੀਕ ਹੈ। ਇਹ ਜਿਹੜਾ ਪੰਜਾਹ ਹਜ਼ਾਰ ਰੁਪਇਆ ਬਾਈ ਦਾ ਸੀ ਮੁੰਡੇ ਦਾ। ਹੋਰ ਸ- ਠੀਕ ਹੈ ਵੀਰੇ, ਇਹ ਮੁੰਡਾ ਦੁਕਾਨਦਾਰ ਹੈ ਆਪਣਾ। ਵੀਰੇ, ਕੀ ਨਾਂ ਤੇਰਾ?
ਰਵਿੰਦਰ ਸਿੰਘ ਜੀ।
ਰਵਿੰਦਰ ਸਿੰਘ ਆ ਮੁੰਡੇ ਦਾ ਨਾਮ ਬਾਈ, ਠੀਕ ਹੈ। ਤੇ ਇਹ ਜਿਹੜਾ ਬਾਈ ਨੇ ਇਹਨੂੰ ਪੈਸੇ ਵਾਪਸ ਕੀਤੇ ਆ, ਬੈਗ ਬੜਿਆ ਦਾ ਬੈਗ ਇੱਥੇ ਭੁੱਲ ਗਿਆ ਸੀ। ਸਾਡੇ ਪੈਸੇ ਦਿਖਾਉਣ ਦਾ ਕਾਰਨ ਕੀ ਹੈ, ਠੀਕ ਹੈ, ਵੀ ਆਪਾਂ ਇਹ ਦਿਖਾ ਸਕਦੇ ਹਾਂ ਵੀ ਜਿਹੜੇ ਪੈਸੇ ਹੈ ਇਹ ਮੁੰਡੇ ਨੂੰ ਵਾਪਸ ਕੀਤੇ ਆ। ਹੋਰ ਵੀਰੇ, ਅਹ ਕੀ ਨਾਂ ਹੈ ਆਪਣਾ?
ਸੰਦੀਪ ਬਈ।
ਸੰਦੀਪ, ਅੱਗੇ ਆ ਜਾਣਾ ਸੰਦੀਪ ਵੀਰੇ। ਇਹ ਦੱਸਣਾ ਹੈ ਵੀ ਆਪਣਾ ਕਿਹੜਾ ਪਿੰਡ ਹੈ, ਠੀਕ ਹੈ, ਤੇ ਇਹ ਜਿਹੜੇ ਪੈਸੇ ਭੁੱਲੇ ਆ, ਪੈਸੇ ਕਿਵੇਂ ਭੁੱਲੇ ਸੀ ਬਾਈ ਕੋਲ?
ਤੇ ਜੀਵਨ ਸਿੰਘ ਵਾਲਾ ਆਪਣਾ ਪਿੰਡ ਹੈਗਾ।
ਉੱਚੀ ਬੋਲੋ ਮਾੜਾ ਜਿਹਾ।
ਜੀਵਨ ਸਿੰਘ ਵਾਲਾ ਆਪਣਾ ਪਿੰਡ ਹੈਗਾ।
ਹਾਂਜੀ, ਇੱਕ ਮਿੰਟ। ਆਪਣਾ ਅਹ, ਕਿਹੜਾ ਪਿੰਡ ਹੈ ਜੀ?
ਜੀਵਨ ਸਿੰਘ ਵਾਲਾ।
ਜੀਵਨ ਸਿੰਘ ਵਾਲਾ, ਜਿਹਨੂੰ ਆਪਾਂ ਬਾਈ ਜੀ ਜੀਵਨ ਸਿੰਘ ਵਾਲਾ ਕਹਿੰਦੇ ਆ, ਤਲਵੰਡੀ ਸਾਬੋ ਕੋਲੇ ਆ।
ਹਾਂ।
ਮਤਲਬ ਕੀ ਹੈ, ਇਹ ਆਪਾਂ ਜਦੋਂ ਬਠਿੰਡੇ ਤੋਂ ਆਉਂਦੇ ਆ, ਅਹ ਕੋਟ ਸ਼ਮੀਰ ਟੱਪਣ ਸਰ ਨਾ?
ਹਾਂਜੀ।
ਠੀਕ ਹੈ ਜੀ। ਤੇ ਬਾਈ, ਇਹ ਜਿਹੜੇ ਤੁਸੀਂ ਪੈਸੇ ਭੁੱਲੇ ਹੋ, ਇੱਥੇ ਮੈਡੀਕਲ ਤੇ ਬਾਈ ਕੋਲੇ ਕੀ ਕਰਨਾ ਸੀ?
ਹਾਂਜੀ ਬਾਈ। ਇਹ ਅਸੀਂ ਨਾ ਦਵਾਈ ਲੈਣ ਆਏ ਸੀ ਇੱਥੇ।
ਹੈ?
ਦਵਾਈ ਲੈਣ ਆਏ ਸੀ।
ਦਵਾਈ ਲੈਣ ਆਏ ਸੀ?
ਹਾਂਜੀ।
ਦਵਾਈ ਲੈਣ ਆਏ ਸੀ ਵੀਰੇ? ਅੱਗੇ ਆ ਜਾਓ ਬਾਈ ਤੁਸੀਂ ਵੀ। ਬਾਈ, ਦਵਾਈ ਤੁਹਾਡੇ ਤੋਂ ਲੈਣ ਆਏ ਸੀਗੇ?
ਹਾਂਜੀ ਹਾਂਜੀ, ਲੈਣਾ ਸੀ।
ਠੀਕ ਹੈ ਜੀ। ਤੇ ਕਿੰਨੇ ਦਿਨਾਂ ਦੀ ਗੱਲ ਹੈ ਵੀਰੇ ਜਿਹੜੀ ਤੁਸੀਂ ਇਹਨਾਂ ਤੋਂ ਪੈਸੇ ਭੁੱਲੇ ਹੋ, ਪੰਜਾਹ ਹਜ਼ਾਰ ਰੁਪਿਆ?
ਆਹੀ ਦੋ ਤਿੰਨ ਦਿਨ ਹੋ ਗਏ ਜੀ।
ਦੋ ਤਿੰਨ ਦਿਨ ਹੋ ਗਏ।
ਹਾਂਜੀ।
ਤੇ ਬਾਈ, ਅਹ ਜਿਹੜੀ ਅਹ ਤੁਹਾਡੀ ਪੰਜਾਹ ਹਜ਼ਾਰ ਦਾ ਪੰਜਾਹ ਹਜ਼ਾਰ ਪੂਰਾ ਤੁਹਾਨੂੰ ਵਾਪਸ ਕਰਤਾ?
ਹਾਂ, ਪੂਰਾ ਵਾਪਸ ਕਰਤਾ ਬਾਈ ਆਪਾਂ ਨੂੰ।
ਠੀਕ ਹੈ।
ਹਾਂਜੀ।
ਪਹਿਲਾਂ ਤੁਸੀਂ ਇਹਨਾਂ ਨਾਲ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਆਈ
ਤੁਹਾਡੇ ਇੱਕ ਗਰੀਬ ਬਾਈ ਦੀ ਭੈਣ ਦਾ ਵਿਆਹ ਸੀਗਾ, ਭੈਣ ਦਾ ਵਿਆਹ ਸੀ?
ਹਾਂਜੀ ਬਾਈ ਜੀ, ਹਾਂਜੀ, ਭੈਣ ਦਾ ਵਿਆਹ ਸੀ।
ਠੀਕ ਹੈ ਜੀ। ਤੁਹਾਡੀ ਸਗੀ ਦਾ ਵਿਆਹ ਸੀ ਕਿ ਮਾਮੇ ਦੀ ਕੁੜੀ ਦਾ?
ਚਾਚੇ ਦੇ ਕੁੜੀ ਦਾ ਸੀ।
ਤੇਰੀ ਭੈਣ ਦਾ ਵਿਆਹ ਸੀਗਾ? ਅਹ, ਭੈਣ ਦਾ।
ਭੈਣ ਦਾ ਵਿਆਹ ਸੀ, ਚਾਚੇ ਦੇ।
ਠੀਕ ਹੈ। ਬਾਈ, ਕਿੰਨਾ ਚਿਰ ਹੋ ਗਿਆ ਤੁਹਾਨੂੰ ਜਿਹੜੀ ਆਪਣਾ ਦੁਕਾਨ ਦਾ ਕੰਮ ਕੀਤਾ ਵੀਰੇ?
ਮੈਨੂੰ ਇੱਕ ਮਹੀਨਾ ਹੋ ਗਿਆ ਜੀ।
ਇੱਕ ਮਹੀਨਾ ਹੋ ਗਿਆ।
ਹਾਂਜੀ।
ਤੇ ਵੀਰੇ, ਅਹ, ਜਿਹੜਾ ਦਵਾਈਆਂ ਦਾ ਕੰਮ ਹੈ, ਤੁਹਾਨੂੰ ਇੱਕ ਮਹੀਨਾ ਹੋ ਗਿਆ?
ਹਾਂਜੀ ਹਾਂਜੀ।
ਹਾਂ, ਠੀਕ ਹੈ। ਤੇ ਬਾਈ, ਕਾ- ਕਾਹਦੀ ਦਵਾਈ ਲੈਣ ਆਏ ਸੀ ਵੀਰੇ ਬਾਈ ਤੋਂ?
ਬਸ ਆਹੀ ਸਿਰ ਦੁਖਦੇ ਗੋਲੀ ਤੇ ਮੰਨ ਲਾ ਮਾੜਾ ਮਾੜਾ ਮੋਟਾ ਦਵਾਈ ਸੀਗਾ ਯਾਰ, ਲੰਘੇ ਜਾਂਦੀ ਇੱਥੋਂ ਜੀ ਉਧਰ।
ਠੀਕ। ਤੇ ਕਿੱਧਰੋਂ ਕਿੱਧਰੋਂ ਆਏ ਸੀ?
ਮਾਨਸਾ ਤੋਂ ਆਏ ਸੀ, ਮਾਸੜ ਕੋਲੋਂ।
ਅੱਛਾ, ਮਾਨਸਾ ਤੋਂ ਮਾਸੜ ਕੋਲੋਂ ਆਏ ਸੀ।
ਹਾਂਜੀ ਹਾਂਜੀ।
ਠੀਕ
ਸਾਨੂੰ ਸਾਨੂੰ ਇਹਨਾਂ ਦਾ ਪਤਾ ਲੱਗਿਆ ਇੱਥੇ ਨਵਾਂ ਮੈਡੀਕਲ ਕਰਿਆ ਹੈਗਾ ਵੀ ਦਵਾਈ ਵਧੀਆ ਰੱਖਦੇ ਆ ਇਹ, ਤੇ ਤਾਂ ਕਰਕੇ ਇੱਥੇ ਆ ਗਏ ਸੀ।
ਠੀਕ ਹੈ।
ਕਾਊਂਟਰ ਤੇ ਰੱਖਤਾ ਬੈਗ ਸਾਡਾ ਸੀ, ਤੇ ਅਸੀਂ ਦਵਾਈ ਲੈਂਦੇ ਲੈਂਦੇ ਭੁੱਲ ਗਏ, ਤੇ ਮੁੜ ਕੇ ਬਾਈ ਵਰਗਿਆਂ ਨੂੰ ਫੋਨ ਕੀਤਾ, ਇਹ ਬਾਈ ਵਰਗੇ ਕਹਿੰਦੇ ਬਾਈ ਸਾਡੇ ਉੱਧਰ ਵੀ ਬੈਗ ਰਹਿ ਗਿਆ, ਉਹਦੇ ਵਿੱਚ ਪੰਜਾਹ ਹਜ਼ਾਰ ਰੁਪਇਆ ਹੈਗਾ।
ਠੀਕ ਹੈ। ਹੂੰ। ਬਾਈ, ਕਿਹੜਾ ਖਬਰਾਂ ਦੀ ਪੈ ਗਈ ਹੋਊ ਵੀ ਪੰਜਾਹ ਹਜ਼ਾਰ ਰੁਪਏ ਰਕਮ ਹੈ ਯਾਰ।
ਬਾਈ ਤੇ ਬਈ ਇਹਨਾਂ ਨੇ ਆਪਣਾ ਪੈਸੇ ਵਾਪਸ ਕੀਤੇ ਆ ਵੀ ਮੰਨ ਲਓ ਵਧੀਆ ਬੰਦੇ ਆ ਯਾਰ, ਮੈਡੀਕਲ ਕੀਤਾ, ਦਵਾਈ ਵਧੀਆ ਰੱਖਦੇ ਆ, ਵੀ ਇਮਾਨਦਾਰ ਬੰਦੇ ਨਹੀਂ।
ਹੂੰ।
ਅੱਜ ਕੱਲ ਬਹੁਤ ਮਾੜਾ ਟਾਈਮ ਆ, ਕੋਈ ਨਹੀਂ ਪੈਸੇ ਵਾਪਸ ਕਰਦਾ।
ਵੀਰੇ, ਤੁ- ਤੁਹਾਡੇ ਦਿਲ 'ਚ ਨਹੀਂ ਆਇਆ ਵੀ ਪੰਜਾਹ ਹਜ਼ਾਰ ਰੁਪਏ ਐਡੀ ਵੱਡੀ ਰਕਮ ਹੈ ਤੇ ਆਪਾਂ ਰੱਖ ਲਈਏ ਕੋਲੇ ਯਾਰ?
ਨਾ ਨਾ ਜੀ, ਇਸ ਤਰ੍ਹਾਂ ਕੇ ਕੀ ਕਰਨਾ, ਬਸ ਅਸੀਂ ਦੇਣੀ ਸੀ, ਗਰੀਬ ਬੰਦੇ ਸੀਗੇ ਜੀ, ਵਿਆਹ ਕਰਨਾ ਭੈਣ ਨੂੰ, ਚਲੋ ਦੱਸਿਆ ਉਹਨੇ ਫੋਨ।
ਹੈ ਨਹੀਂ, ਕਈ ਕਈ ਵਾਰ ਇਹ ਹੁੰਦਾ ਵੀ ਆਪਣੇ ਕੋਲ ਯਾਰ ਅ, ਦਵਾਈਆਂ ਦਵਾਈਆਂ ਦੀ ਸ਼ਾਰਟ ਹੋ ਜਾਂਦੀ ਹੈ, ਤਾਂ ਪੰਜਾਹ ਹਜ਼ਾਰ ਰੁਪਏ ਦਾ ਆਪਾਂ ਪਾ ਕੇ ਹੋਰ ਦਵਾਈਆਂ ਲਿਆਵਾਂਗੇ।
ਨਾ ਨਾ ਜੀ, ਆਪਣੇ ਮਨ ਚ ਨਹੀਂ ਆਇਆ ਜੀ।
ਠੀਕ ਹੈ। ਤੇ ਉਮਰ ਕਿੰਨੀ ਹੈ ਵੀਰੇ ਤੇਰੀ?
ਹਾਂਜੀ। ਮੇਰੀ ਉੱਨੀ ਸਾਲ ਹੈ ਜੀ।
ਉੱਨੀ ਸਾਲ ਹੈ। ਤੇ ਫਿਰ ਬਾਹਰ ਬੂਹਰ ਜਾਣ ਦਾ ਨੀ ਸੋਚਿਆ?
ਨਾ ਨਾ ਜੀ, ਆਪਣਾ ਮੈਡੀਕਲ ਦੇ ਐਕਸਪੀਰੀਅੰਸ ਲੈਤਾ ਸੀਗਾ ਜੀ ਆਪਾਂ।
ਅੱਛਾ, ਮਤਲਬ ਮੈਡੀਕਲ ਐਕਸਪੀਰੀਅੰਸ ਲਿਆ ਹੋਇਆ ਤੁਸੀਂ?
ਹਾਂਜੀ ਹਾਂਜੀ।
ਠੀਕ ਹੈ। ਤੇ ਵੀਰੇ ਕਈ ਬੰਦੇ ਇਹ ਵੀ ਹੈ ਵੀ ਅਹ, ਅਗਲਾ ਕਹਿੰਦਾ ਆਪਾਂ ਯਾਰ ਮੈਡੀਕਲ ਦਾ ਕੰਮ ਜੇ ਘੱਟ ਹੈ ਤਾਂ ਨਾਲ ਆਪਾਂ ਨਸ਼ੇ ਦੀਆਂ ਗੋਲੀਆਂ ਵੇਚ ਲੈਂਦੇ ਹਾਂ ਜਾਂ ਹੋਰ ਉਹ ਦਿਮਾਗ 'ਚ ਤੁਹਾਡੇ ਕੋਈ ਵਿਚਾਰ ਜਾਂ ਤੁਹਾਨੂੰ ਕਿਸੇ ਨੇ ਅਹ, ਕਿਹਾ ਹੋਵੇ ਬਾਈ ਵੀ ਇੱਧਰ ਕਮਾਈ ਵੱਧ ਹੈ?
ਨਾ ਨਾ ਜੀ, ਆਪਣਾ ਬਸ ਆਹੀ ਚੱਲੀ ਜਾਂਦਾ, ਰਿਟੇਲ ਦਾ ਕੰਮ ਹੀ ਠੀਕ ਹੈ ਜੀ ਆਪਣਾ, ਆਪਾਂ ਨਸ਼ਾ ਵੇਚਦੇ ਨਹੀਂ ਜੀ।
ਠੀਕ ਹੈ।
ਹਾਂਜੀ।
ਤੇ ਆਪਣਾ ਬਾਈ ਰਿਟੇਲ ਦਾ ਹੋਲਸੇਲ ਦਾ ਵੀ ਸਮਾਨ?
ਨਾ ਨਾ ਜੀ, ਹੋਲਸੇਲ ਦਾ ਨਹੀਂ, ਰਿਟੇਲ ਦਾ ਕੰਮ ਹੈ ਜੀ।
ਠੀਕ ਹੈ। ਸੋ ਠੀਕ ਹੈ ਬਾਈ, ਤੁਸੀਂ ਕਰ ਲਓ ਕੰਮ, ਕੋਈ ਗੱਲ ਨਹੀਂ। ਤੇ ਇਹ ਦੇਖੋ ਮੁੰਡਾ ਬਾਈ ਤੇ ਨਾ ਇਹ ਸੱਟਾਂ ਫੇਟਾਂ ਵੱਜ ਗਈਆਂ ਸੀ ਬਾਈ ਦੇ। ਵੀਰੇ ਠੀਕ ਹੋ? ਤਾਂ ਕੀ ਕੀ ਗੱਲ ਹੋ ਗਈ ਸੀ ਬਾਈ?
ਹਾਂਜੀ ਬਾਈ, ਐਕਸੀਡੈਂਟ ਹੋ ਗਿਆ ਸੀ ਵੀਰੇ।
ਠੀਕ ਹੈ। ਤੇ ਬਾਈ ਨੇ ਇਲਾਜ ਬਾਈ ਨੇ ਕਿਤੇ ਤੁਹਾਡੇ ਨੇ? ਤੇ ਕਿਵੇਂ ਆ ਬਾਈ ਦੁਕਾਨ ਦਾ? ਸਹੀ ਸੀ ਦੱਸਣਾ ਹੈ?
ਪੂਰਾ ਵਧੀਆ ਬਾਈ, ਪੂਰਾ ਪੂਰਾ ਵਧੀਆ।
ਪੂਰਾ ਵਧੀਆ ਹੈ। ਬਾਈ ਕਹਿੰਦਾ ਬਾਈ ਬਾਈ ਦਾ ਨੇਚਰ ਬਹੁਤ ਵਧੀਆ ਹੈ। ਫਿਰ ਇੱਧਰ ਆ ਜਾਓ।
ਬਾਕੀ ਬਈ ਆਪਾਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤਲਵੰਡੀ ਸਾਬੋ ਨਾਤਰੋਂ ਤੇ ਨਾ ਮੈਡੀਕਲ ਆ, ਖੰਡਾ ਚੌਕ ਤੋਂ ਮੰਨ ਲਾ ਇੱਧਰੋਂ ਰਾਈਟ ਸਾਈਡ ਆਉਂਦੇ ਆ।
ਠੀਕ ਹੈ। ਠੀਕ ਹੈ, ਇੱਧਰ ਆ ਜਾਓ ਬਾਈ ਮਾੜਾ ਜਿਹਾ।
ਤੇ
ਤੇ ਬਾਈ ਹੁਣ ਇਹ ਦੱਸੋ ਵੀ ਜਦੋਂ ਤੁਸੀਂ ਇੱਥੋਂ ਗਏ ਆ ਹਨਾ, ਵੀ ਤੁਹਾਡਾ ਜਿਹੜਾ ਅਹ, ਆਪਣਾ ਇਹ ਅਹ, ਕੀ ਹੈ ਅਹ, ਪੈਸੇ ਤੁਹਾਡੇ ਪੰਜਾਹ ਹਜ਼ਾਰ ਰੁਪਇਆ ਸੀਗੇ ਤੇ ਅਹ, ਤੁਹਾਨੂੰ ਘ- ਘਰੇ ਜਾ ਕੇ ਪਤਾ ਲੱਗਿਆ ਵੀ ਆਪਣਾ?
ਹਾਂਜੀ, ਪੈਸੇ ਹਾਂ ਵੀ ਘਰੇ ਆ ਕੇ ਪਤਾ ਲੱਗਿਆ ਸਾਨੂੰ। ਪਹਿਲਾਂ ਸਾਨੂੰ ਆਖਿਆ ਕਿਤੇ ਰਾਹ ਰੂਹ ਚ ਨਾ ਰਹਿ ਗਿਆ ਹੋਵੇ, ਫਿਰ ਇਹ ਸੋਚਿਆ ਵੀ ਇੱਕ ਮੈਡੀਕਲ ਦਵਾਈ ਲੈਤੀ ਸੀਗੀ ਵੀ ਉੱਥੇ ਪਤਾ ਕਰ ਗਏ।
ਹੂੰ।
ਇਹਨਾਂ ਦਾ ਬਾਈਆਂ ਦਾ ਫੋਨ ਆ, ਇਹਨਾਂ ਦਾ ਇਹਨਾਂ ਦਾ ਫੋਨ ਹੀ ਆ ਗਿਆ ਸੀਗਾ।
ਨਹੀਂ, ਇਹਨਾਂ ਦਾ ਫੋਨ ਆਇਆ ਕਿ ਤੁਸੀਂ ਇੱਥੇ ਆਏ? ਤੇ ਇਹਨਾਂ ਦਾ ਬਾਈ ਫੋਨ ਕਿਵੇਂ ਆਇਆ ਤੁਹਾਨੂੰ? ਇਹਨਾਂ ਕੋਲ ਨੰਬਰ, ਤੁਹਾਡਾ ਨੰਬਰ ਇਹਨਾਂ ਦਾ ਹੈਗਾ ਸੀ?
ਇਹਨਾਂ ਦਾ ਗਾਂਹ ਦੀਗਾ ਲੈ ਲਿਆ ਉਹ ਨੰਬਰ ਇਹਨਾਂ ਨੇ।
ਬਾਈ ਇਹ ਨੰਬਰ ਵੀਰੇ, ਨੰਬਰ ਇਹ ਜਿਵੇਂ ਤੁਹਾਨੂੰ ਅਹ, ਕੋਈ ਦਵਾਈ ਲੈਂਦੇ ਹੋ, ਉਦੋਂ ਨੰਬਰ ਲਿਖਦੇ ਆ ਕੋਈ ਗੂਗਲ ਪੇ ਰਾਹੀਂ ਕੁਛ ਨਾ ਕੁਛ ਪਤਾ ਲੱਗਿਆ ਤੁਹਾਨੂੰ?
ਨਹੀਂ ਨਹੀਂ, ਆਪਾਂ ਨੰਬਰ ਲਿਖ ਲੈਂਦੇ ਹੁੰਦੇ ਜੀ ਪਹਿਲਾਂ ਕਿ ਯਾਰ। ਹਾਂਜੀ ਹਾਂਜੀ ਹਾਂਜੀ।
ਅੱਛਾ, ਜਿਹਦਾ ਜਿਹਦੋਂ ਦਵਾਈ ਲੈਂਦੇ ਆ ਤੇ ਉਹ ਬਾਈ ਨੰਬਰ ਕਿਉਂ ਲਿਖਦੇ ਹੋ ਨੰਬਰ?
ਬਿੱਲ ਦੇ ਦਿੰਦੇ ਆ ਕੱਟ ਕੇ ਦਵਾਈ ਦਾ ਇਹਨਾਂ ਨੂੰ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ, ਉਹਦੇ ਨਾਲ।
ਮਤਲਬ ਬਾਈ ਜਿਹੜਾ ਅਹ, ਆਪਾਂ ਕਈ ਬੰਦੇ ਬਿੱਲ ਨਹੀਂ ਕਰਾਉਂਦੇ ਦਵਾਈ ਲੈ ਕੇ, ਉਹ ਅਹ, ਉਹਨਾਂ ਦੀ ਗਲਤੀ ਹੈ। ਕੋਈ ਵੀ ਦਵਾਈ ਲੈਂਦੇ ਆ ਬਿੱਲ ਲੈਣਾ ਚਾਹੀਦਾ ਹੈ। ਵੀਰੇ ਬਿੱਲ ਵਾਲੀ ਗੱਲ ਸਾਨੂੰ ਜ਼ਰੂਰ ਦੱਸ ਦਿਓ ਯਾਰ ਹਨਾ, ਵੀ ਕਈ ਬੰਦੇ ਬਿੱਲ ਨਹੀਂ ਲੈਂਦੇ ਦਵਾਈ ਲੈ ਕੇ ਅਹ, ਉਵੇਂ ਚੱਲ ਚਲੇ ਜਾਂਦੇ ਆ।
ਹਾਂਜੀ ਹਾਂਜੀ, ਬਿੱਲ ਲੈਣਾ ਜ਼ਰੂਰੀ ਹੈ ਜੀ ਦਵਾਈ ਦਾ, ਵੀ ਪਤਾ ਲੱਗ ਜਾਂਦਾ ਵੀ ਇੰਨੇ ਦਵਾਈ ਆ, ਸਾਰੇ ਬੰਦਾ ਬਾਹਰ ਅੰਦਰ ਜਾਂਦਾ ਜੀ।
ਹੂੰ। ਠੀਕ ਹੈ ਜੀ।
ਬਿੱਲ ਹੋਣਾ।
ਵੀਰੇ ਹੁਣ ਤੁਸੀਂ ਬਿੱਲ ਦੀ ਗੱਲ ਕੀਤੀ ਹੈ, ਮੈਂ ਮੈਡੀਕਲ ਤੋਂ ਮੈਂ ਵੀ ਦਵਾਈ ਬਹੁਤ ਲੈਂਦਾ, ਪਰ ਮੈਨੂੰ ਨਹੀਂ ਲੱਗਦਾ ਵੀ ਹੋਰ ਬੰਦੇ ਮੈਡੀਕਲ ਵਾਲੇ ਬਿੱਲ ਦਿੰਦੇ ਹੋਣਗੇ। ਤੁਸੀਂ ਇਹ ਬਿੱਲ ਦੇਣ ਦਾ ਕਿਉਂ ਸੋਚਿਆ? ਕਿ ਮਤਲਬ ਤੁਹਾਡਾ ਕੰਮ ਸਾਫ਼ ਸੁਥਰਾ ਹੈ?
ਹਾਂਜੀ ਹਾਂਜੀ, ਕੰਮ ਸਾਫ਼ ਸੁਥਰਾ ਤਾਂ ਹੀ ਆਪਾਂ ਬਿੱਲ ਦਿੰਦੇ ਆ ਜੀ, ਵੀ ਬੰਦੇ ਨੂੰ ਕੱਲ੍ਹ ਨੂੰ ਕੋਈ ਦਿੱਕਤ ਨਾ ਆਵੇ ਹਨਾ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ।
ਤੇ ਵੀਰੇ ਅਹ, ਜਿਵੇਂ ਹੁਣ ਹਰ ਜਗ੍ਹਾ ਤੇ ਅਹ, ਤੁਹਾਡੇ ਇਧਰ ਮਾਨਸਾ ਏਰੀਏ ਚ ਤਲਵੰਡੀ ਸਾਬੋ ਚ ਚਿੱਟੇ ਦੀਆਂ ਗੋਲੀਆਂ ਹੋ ਗਈਆਂ, ਹੋਰ ਨਸ਼ੇ ਹੋ ਗਏ, ਇਹਨਾਂ ਦਾ ਬਈ ਜਾ- ਬਹੁਤ ਜ਼ਿਆਦਾ ਅਹ, ਜੋਰਾਂ ਸ਼ੋਰਾਂ ਤੇ ਹੈ। ਤੁਹਾਡੇ ਕੋਲ ਇਹੋ ਜਿਹੇ ਮੁੰਡੇ ਆਉਂਦੇ ਕਿ ਯਾਰ ਵੀ ਬਾਈ ਸਾਨੂੰ ਆਹ ਚੀਜ਼ ਮਿਲ ਜੂਗੀ?
ਹਾਂਜੀ ਹਾਂਜੀ, ਬਹੁਤ ਆਉਂਦੇ ਆ ਮੁੰਡੇ ਸਾਡੇ ਕੋਲੇ ਜੀ।
ਹੂੰ।
ਆਪਾਂ ਜਵਾਬ ਦੇ ਦਿੰਦੇ ਜੀ, ਆਪਾਂ ਕੁਛ ਕਰਦੇ ਨਹੀਂ, ਰੱਖਦੇ ਨਹੀਂ ਸਮਾਨ।
ਚਿੱਟਾ ਜਵਾਬ ਹੈ ਬਾਈ।
ਹਾਂਜੀ।
ਤੇ ਬਾਈ ਜੇ ਤੁਹਾਨੂੰ ਕੋਈ ਕਹਿੰਦਾ ਵੀ ਵੀ ਯਾਰ ਬਾਈ ਯਾਰ ਸਾਨੂੰ ਅਹ, ਇੱਧਰੋਂ ਤੁਹਾਨੂੰ ਅਹ, ਮਹੀਨੇ ਦੀ ਜੇ ਵੀਹ ਹਜ਼ਾਰ ਰੁਪਇਆ ਨਹੀਂ ਤੇ ਉੱਧਰੋਂ ਤੁਹਾਨੂੰ ਸੱਠ ਹਜ਼ਾਰ ਰੁਪਇਆ ਹੋਵੇ, ਤੇ ਫਿਰ ਤੂੰ ਸੋਚਿਆ ਕੁਛ?
ਨਹੀਂ ਨਹੀਂ, ਬਹੁਤ ਕਹਿੰਦੇ ਆ ਜੀ, ਹੁਣ ਆਪਾਂ ਅੱਜ ਘੱਟ ਖਾ ਲਾਂਗੇ ਥੋੜਾ।
ਕੀ ਕਾਰਨ ਬਾਈ ਵੀ ਇਹ ਸੋਚਦਾ ਵੀ ਯਾਰ ਲੋਕਾਂ ਦੀ ਉਹ ਮੁੰਡੇ ਜਿਹੜੇ ਬੱਚੇ ਆ ਉਹਨਾਂ ਦੀ ਜ਼ਿੰਦਗੀ ਨਾ ਖਰਾਬ ਹੋਵੇ?
ਹੋਰ ਹੀ ਜ਼ਿੰਦਗੀ ਨਾ ਖਰਾਬ ਹੋਵੇ ਇਸ ਲਈ ਤਾਂ ਜੀ।
ਠੀਕ ਹੈ। ਤੁਸੀਂ ਕਿੰਨੇ ਭਰਾ ਹੈ ਵੀਰੇ?
ਇਹ ਤਿੰਨ ਭਾਈ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਅ, ਦੂਜੇ ਭਰਾ ਕੀ ਕਰਦੇ ਬਾਈ ਆਪਣੇ?
ਇੱਕ ਮੋਟਰ ਗੈਰਜ ਆ ਜੀ ਉਹਨਾਂ ਦੀ, ਗੱਡੀਆਂ ਦਾ ਕੰਮ ਆ।
ਜੀ।
ਇੱਕ ਪੜ੍ਹੀ ਜਾਂਦਾ ਜੀ ਹਾਲੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਵੀਰੇ ਅਹ, ਅਹ, ਜਿਹੜੇ ਬੰਦੇ ਨਸ਼ਾ ਕਰਦੇ ਆ, ਚਾਹੇ ਕੋਈ ਮੈਡੀਕਲ ਵਾਲਾ ਵੇਚਦਾ ਹੈ, ਉਹਨਾਂ ਬਾਰੇ ਬਾਈ ਤੁਹਾਡਾ ਕੀ ਵਿਚਾਰ ਹੈ?
ਬਸ ਉਹਨਾਂ ਬਾਰੇ ਇਹੀ ਵਿਚਾਰ ਆ ਜੀ, ਬਾਹਰ ਨਸ਼ਾ ਨਾ ਵੇਚਣ ਜੀ, ਮਾਵਾਂ ਦੇ ਪੁੱਤ ਖਰਾਬ ਹੁੰਦੇ ਆ।
ਹੂੰ। ਠੀਕ ਹੈ ਬਾਈ, ਫਿਰ ਉਹ ਕਿਉਂ ਵੇਚਦੇ ਆ? ਉਹਨਾਂ ਨੂੰ ਕੀ ਅਹ, ਇਹੋ ਜਿਹਾ ਉਹਨਾਂ ਦੇ ਅਹ, ਮਤਲਬ ਗਲ ਚ ਕਿਸੇ ਨੇ ਗੁੱਠਾ ਪਰ ਧਰਿਆ ਹੁੰਦਾ ਜੀ, ਤੁਸੀਂ ਅਹ, ਨਸ਼ਾ ਨਹੀਂ ਵੇਚੋਗੇ ਤੁਹਾਡਾ ਨਹੀਂ ਹੋਣਾ, ਉਹ ਉਹ ਸਾਨੂੰ ਵੀਰੇ ਜ਼ਰੂਰ ਦੱਸੋ। ਉਹ ਆਪਦੀ ਮਰਜ਼ੀ ਨਾਲ ਵੇਚਦੇ ਕਿ ਉਹਨਾਂ ਨੂੰ ਕੋਈ ਮਜਬੂਰੀ ਅਹ, ਬਸ ਕਰਨਾ ਪੈਂਦਾ?
ਬਸ ਆਪਦੀ ਮਰਜ਼ੀ ਨਾਲ ਹੀ ਵੇਚਦੇ ਜੀ, ਵਧੀਆ ਪ੍ਰਾਪਰਟੀ ਬਣਾ ਸਕਣ।
ਉਹ ਜੀ ਪ੍ਰਾਪਰਟੀ ਨੂੰ ਬਾਈ ਤੁਸੀਂ ਕੀ ਸਮਝਦੇ ਹੋ?
ਅਹ ਮਾੜੇ ਹੀ ਆ ਜੀ ਉਹਨਾਂ ਦੇ ਲਈ, ਹੁਣ ਘੱਟ ਆਉਣ ਲੱਗ ਗਏ ਹਨਾ ਜੀ।
ਠੀਕ ਹੈ। ਦੇਖੋ ਬਾਈ, ਸਰਦਾਰ ਮੁੰਡਾ ਹੈ ਵੀਰੇ, ਇਹ ਬੰਦੇ ਦੀ ਇਮਾਨਦਾਰੀ ਇੰਨੀ ਹੈ ਵੀ ਇਹ ਬੰਦੇ ਨੇ ਪਹਿਲੀ ਗੱਲ ਤਾਂ ਪੰਜਾਹ ਹਜ਼ਾਰ ਰੁਪਏ ਵਾਪਸ ਕੀਤਾ। ਜੇ ਕੋਈ ਹੋਰ ਹੁੰਦਾ, ਮੈਨੂੰ ਲੱਗਦਾ ਨਹੀਂ ਸੀ ਵੀ ਪੰਜਾਹ ਹਜ਼ਾਰ ਰੁਪਏ ਕੋਈ ਵਾਪਸ ਕਰ ਦੂ। ਬਾਈ, ਤੁਹਾਨੂੰ ਲੱਗਦਾ ਵੀ ਕੋਈ ਪੰਜਾਹ ਹਜ਼ਾਰ ਵਾਪਸ ਕਰ ਦੂ?
ਨਹੀਂ, ਅੱਜ ਦੇ ਡੇਟ 'ਚ ਕੋਈ ਨਹੀਂ ਕਰਦਾ ਬਈ।
ਠੀਕ ਹੈ ਵੀਰੇ, ਪੰਜਾਹ ਹਜ਼ਾਰ ਰੁਪਏ ਹੁਣ ਤੁਸੀਂ ਮਤਲਬ ਕੀ ਹੈ, ਅਮ, ਕੋਈ ਭ- ਭੈਣ ਦੇ ਦਾਜ ਵਾਸਤੇ ਸਮਾਨ ਲੈਣਾ ਸੀ ਜਾਂ?
ਹਾਂਜੀ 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 ਬਾਈ, ਵਿਆਹ ਵਿਆਹ ਵਾ- ਵਿਆਹ ਸ- ਸਮਾਨ ਵਾਸਤੇ ਉਹ ਕਰਨਾ ਸੀ।
ਠੀਕ ਹੈ। ਜੇ ਬਾਈ ਪੰਜਾਹ ਹਜ਼ਾਰ ਨਾ ਮੁੜਦਾ, ਕੋਈ ਮਤਲਬ ਕੀ ਹੈ, ਕਿਸੇ ਲਾਲਚੀ ਬੰਦੇ ਦੇ ਹੱਥ 'ਚ ਆ ਜਾਂਦੇ, ਤਾਂ ਅਹ, ਤੁਹਾਡਾ ਮਤਲਬ ਲੱਗਦਾ ਪੰਜਾਹ ਹਜ਼ਾਰ ਪਿੱਛੇ ਵੀ ਕਾਫੀ ਕੰਮ ਰੁਕ ਜਾਣਾ।
ਹਾਂ, ਔਖਾ ਹੋ ਜਾਂਦਾ, ਔਖਾ ਹੀ ਹੋ ਜਾਂਦਾ ਬਈ, ਹਾਂ, ਔਖਾ ਹੋ ਜਾਂਦਾ ਬਈ।
ਹਾਂ, ਤੇ ਬਾਈ ਕੀ ਕਹਿਣਾ ਚਾਹੁੰਦੇ ਹੋ? ਅਹ,
ਇਹਨਾਂ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਪੰਜਾਹ ਹਜ਼ਾਰ ਰੁਪਏ ਮੋੜੇ ਬਾਈ, ਬਹੁਤ ਵਧੀਆ ਬੰਦੇ ਆ ਇਹ।
ਠੀਕ ਹੈ। ਬਾਈ, ਅਸੀਂ ਨਾ ਕੋਈ ਪ੍ਰਮੋਸ਼ਨ ਨਹੀਂ ਕੀਤੀ ਤੇ ਅਸੀਂ ਨਾ ਅਹ, ਜਿਹੜਾ ਇਹ ਬਾਈਆਂ ਕੋਲੇ ਆਏ ਆ, ਮੈਂ ਇਸ ਗੱਲ ਦੀ ਸਹੁੰ ਖਾਨਾ, ਰੱਬ ਨੂੰ ਜਾਨ ਦੇਣੀ ਹੈ, ਠੀਕ ਹੈ, ਮੈਨੂੰ ਆਵਦੀ ਮਾਂ ਦੀ ਸਹੁੰ ਲੱਗੇ ਜੇ ਮੈਂ ਬਾਈਆਂ ਤੋਂ ਇੱਕ ਰੁਪਿਆ ਵੀ ਲਿਆ ਹੋਵੇ।
ਪੰਜਾਬੀ ਦੇ।
ਬਾਈ, ਤੁਹਾਡੇ ਤੋਂ ਮੈਂ ਕੋਈ ਰੁਪਿਆ ਲਿਆ?
ਨਹੀਂ ਨਹੀਂ, ਕੋਈ ਰੁਪਿਆ ਨਹੀਂ।
ਝੂਠ ਨਹੀਂ ਬੋਲਣਾ।
ਨਹੀਂ ਨਹੀਂ ਜੀ, ਕੋਈ ਨਹੀਂ।
ਆਹ ਤੁਹਾਡਾ ਰਿਜ਼ਕ ਹੈ, ਰਿਜ਼ਕ ਦੀ ਸਹੁੰ ਖਾ ਕੇ ਆਪਾਂ ਕਹਿ ਸਕਦੇ ਹਾਂ ਮੈਂ ਤੁਹਾਡੇ ਤੋਂ ਪੰਜੀ ਵੀ ਨਹੀਂ ਲਈ।
ਹਾਂਜੀ ਹਾਂਜੀ ਹਾਂਜੀ, ਨਹੀਂ।
ਮੈਂ ਬਾਈ ਬਾਈਆਂ ਤੋਂ ਪੰਜੀ ਵੀ ਨਹੀਂ ਲਈ, ਕਿਉਂਕਿ ਜਿਹੜਾ ਬਾਈਆਂ ਦਾ ਕੰਮ ਹੈ ਨਾ ਜੀ ਤਲਵੰਡੀ ਸਾਬੋ ਦੇ ਵਿੱਚ ਆਹ ਇਹ ਇਹਨਾਂ ਨੇ ਦਵਾਈ ਬਾਈ ਦਵਾਈਆਂ ਦੀ ਗਾਰੰਟੀ ਲੈਂਦੇ ਹੋ ਅਸਲੀਆਂ ਦੀ?
ਹਾਂਜੀ ਹਾਂਜੀ, ਦਵਾਈਆਂ ਸਾਰੀ ਗਾਰੰਟੀ ਹੈ ਜੀ।
ਇਹਨਾਂ 'ਚ ਨਕਲ ਵੀ ਬਹੁਤ ਆ ਰਹੀ ਹੈ।
ਨਕਲੀ ਬਹੁਤ ਹੁੰਦੀ ਹੈ ਜੀ।
ਹਾਂ, ਤੇ ਇਹ ਜਿਹੜੇ ਦਵਾਈਆਂ ਦੇ ਬਾਈ ਮਾੜਾ ਕੈਮਰਾ ਮਾਰ ਦਿਓ ਹਨਾ, ਕਿਉਂਕਿ
ਬੱਚਿਆਂ ਤੋਂ ਲੈ ਕੇ ਸਾਰੀਆਂ ਦਵਾਈਆਂ, ਨਵੀਆਂ ਦਵਾਈਆਂ।
ਤੇ ਮਤਲਬ ਜਿਹੜੀਆਂ ਦਵਾਈਆਂ ਵੀਰੇ, ਇਹ ਇਹ ਦਵਾਈਆਂ ਅਹ, ਬਾਰੇ ਸਾਨੂੰ ਜ਼ਰੂਰ ਜਾਣਨਾ ਪਾ ਦਿਓ।
ਹਾਂਜੀ ਹਾਂਜੀ।
ਹਾਂ, ਜਿਹੜੀਆਂ ਦਵਾਈਆਂ ਇਹ ਇਹ ਮਤਲਬ ਕੀ ਹੈ, ਇਕੱਲੇ ਅਹ, ਬੱਚਿਆਂ ਲਈ ਹੈ ਕਿ ਸਾਰਿਆਂ ਲਈ ਹੈ?
ਸਾਰਿਆਂ ਲਈ ਹੈ ਜੀ, ਅਡਲਟ ਵਾਲੇ, ਵੱਡੇ ਬੰਦਿਆਂ ਲਈ ਤੇ ਬੱਚਿਆਂ ਲਈ ਹੈ ਜੀ, ਸਾਰਿਆਂ ਲਈ ਹੈ ਜੀ।
ਠੀਕ ਹੈ ਵੀਰੇ, ਠੀਕ ਹੈ ਬਾਈ।
ਹਾਂਜੀ।
ਬਾਕੀ ਬਾਈ ਵਧੀਆ ਬੰਦੇ ਆ, ਮੰਨ ਲਓ ਵੀ ਦਵਾਈ ਵੀ ਮੰਨ ਲਾ ਘੱਟ ਰੇਟ 'ਚ ਵਧੀਆ ਵਧੀਆ ਦਵਾਈ ਦਿੰਦੇ ਹੈਗੇ ਤੇ ਵੀ ਮੰਨ ਲਾ ਵਧੀਆ ਬੰਦੇ ਆ।
ਹੂੰ। ਦੇਖੋ ਬਾਈ, ਸਾਫ ਬੰਦੇ ਤਾਂ ਅਸੀਂ ਆਪ ਹੀ ਪ੍ਰਮੋਸ਼ਨ ਕਰਦੇ ਹਾਂ। ਸਾਨੂੰ ਜਿਹੜਾ ਬੰਦਾ ਲੱਗਦਾ ਵੀ ਅਸੀਂ ਇਹ ਬੰਦੇ ਦੀ ਪ੍ਰਮੋਸ਼ਨ ਕਰਨੀ ਬਣਦੀ ਹੈ, ਜਾਂ ਬੰਦਾ ਜੈਨੂਨ ਹੈ, ਜਾਂ ਮਤਲਬ ਕੀ ਹੈ, ਇਹ ਬੰਦਾ ਗਲਤ ਨਹੀਂ, ਤਾਂ ਉੱਥੇ ਬਾਈ ਅਸੀਂ ਪੈਸੇ ਨਹੀਂ ਲੈਂਦੇ, ਕਿਉਂਕਿ ਸਾਨੂੰ ਇਹ ਬੰਦਾ ਲੱਗਿਆ ਵਧੀਆ ਲੱਗਿਆ ਵੀਰਾ, ਠੀਕ ਹੈ। ਅਸੀਂ ਤੁਹਾਨੂੰ ਸਾਰੀ ਉਹ ਦਿਖਾਉਣਾ ਚਾਹੁੰਦੇ ਹਾਂ। ਆਹ ਦੇਖੋ ਬਾਈ, ਦਿਖਾ ਦਿਓ ਮਾੜਾ ਜਿਹਾ ਇੱਧਰ। ਇਹ ਆਈਲੈਟਸ ਦੇ ਜਿਹੜਾ ਹੈਗਾ ਗਾ ਸਾਬੋ ਅਕੈਡਮੀ ਦੇ ਬਿਲਕੁਲ ਸਾਹਮਣੇ ਹੈ ਬਾਈ ਦਾ ਇਹ। ਹਾਂਜੀ ਹਾਂਜੀ ਹਾਂਜੀ। ਤੇ ਆ ਸਾਹਮਣੇ ਬਾਈਆਂ ਦਾ ਦਿਖਾ ਦਿਓ ਜੀ, ਗੁਰੂ ਕਾਸ਼ੀ ਮੈਡੀਕਲ ਹੈ। ਆ ਮਾੜਾ ਜਿਹਾ ਕੈਮਰਾ ਮਾਰ ਦਿਓ ਵੀਰੇ। ਗੁਰੂ ਕਾਸ਼ੀ ਮੈਡੀਕਲ ਜਿਹੜਾ ਬਾਈ ਰਵਿੰਦਰ ਸਿੰਘ, ਇੰਦਰਜੀਤ ਸਿੰਘ, ਕੁਲਵਿੰਦਰ ਸਿੰਘ। ਕਿਸੇ ਵੀਰ ਨੇ ਜਿਹੜਾ ਤੁਸੀਂ ਇਹਨਾਂ ਤੋਂ ਮੈਡੀਕਲ ਲੈਣੀ, ਦਵਾਈ ਲੈਣੀ ਹੈ ਤਾਂ ਬਾਈਆਂ ਕੋਲੇ ਆਓ। ਨਾਲ ਸਲੂਨ ਹੈ ਜੀ ਆਹ, ਠੀਕ ਹੈ, ਤੇ ਇਹਦੇ ਨਾਲ ਹੀ ਹੈ ਆਪਣੀ ਦੁਕਾਨ। ਤੇ ਇਹ ਜਿਹੜਾ ਬਾਈ ਹੈ, ਇੱਕ ਬਾਈ ਨੇ ਇਹ ਕਹਿ ਸਕਦੇ ਵੀ ਅਹ, ਬਾਹਰ ਦਾ ਕੰਮ ਛੱਡ ਕੇ, ਠੀਕ ਹੈ, ਬਾਹਰ ਨਹੀਂ ਗਿਆ ਬਾਈ, ਕਹਿੰਦਾ ਵੀ ਮੈਨੂੰ ਤਾਂ ਇੱਥੇ ਸੰਤੁਸ਼ਟੀ ਹੈ। ਇਹ ਕਹਿੰਦਾ ਮੈਂ ਇਸ ਗੱਲ ਦੀ ਵੀ ਸਹੁੰ ਖਾਨਾ ਵੀ ਮੈਂ ਨਸ਼ਾ ਵੇਚਾਂ ਜਾਂ ਵੇਚਣ ਦੇਵਾਂ, ਉਹਦਾ ਵਿਰੋਧ ਕਰੂੰਗਾ, ਕਿਉਂਕਿ ਇੱਧਰਲੇ ਏਰੀਏ 'ਚ ਤਲਵੰਡੀ ਸਾਬੋ ਜਾਂ ਮਾਨਸਾ ਏਰੀਏ 'ਚ ਬਹੁਤ ਇਹ ਚੀਜ਼ ਵਿਕ ਰਹੀ ਹੈ ਨਸ਼ਾ, ਠੀਕ ਹੈ, ਲੋਕ ਨਸ਼ੇ ਨੂੰ ਰੋਕ ਨਹੀਂ ਰਹੇ। ਇਹ ਕਹਿੰਦਾ ਬਾਈ ਮੈਂ ਘੱਟ ਖਾ ਲੂੰਗਾ, ਪਰ ਮੈਂ ਕੀ ਨਸ਼ਾ ਨਹੀਂ ਕਰਦਾ। ਆਜੋ ਬਾਈ, ਅੱਗੇ ਮਾੜਾ ਜਿਹਾ। ਵੀਰੇ, ਕਿੰਨੀ ਕੁ ਖੁਸ਼ੀ ਆ ਤੈਨੂੰ ਵੀ ਤੁਹਾਡੇ ਪੰਜਾਹ ਹਜ਼ਾਰ ਰੁਪਏ ਵਾਪਸ ਮਿਲੇ?
ਬਹੁਤ ਖੁਸ਼ੀ, ਬਹੁਤ ਬਹੁਤ।
ਠੀਕ ਹੈ। ਤੇ ਇਹ ਬਾਈ ਬਾਈ ਨੇ ਇਹ ਗੱਲ ਕਹੀ, ਕਹਿੰਦਾ ਵੀ ਜੇ ਹੋਰ ਕਿਸੇ ਕੋਲੇ ਹੁੰਦੇ ਮੈਨੂੰ ਲੱਗਦਾ ਪੈਸੇ ਮੁੜਨੇ ਨਹੀਂ ਸੀਗੇ। ਤੇ ਸੋ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ ਤੋਂ। ਸਤਿ ਸ਼੍ਰੀ ਅਕਾਲ ਵੀਰੇ।
ਪੰਜਾਹ ਹਜ਼ਾਰ ਰੁਪਇਆ ਜਿਹੜਾ ਤੁਸੀਂ ਆ ਦੇਖ ਰਹੇ ਹੋ ਜੀ, ਇਹ ਠੀਕ ਹੈ, ਜਿਹੜੀ ਬਾਈ ਦੀ ਮਿਹਨਤ ਸੀਗੀ, ਮੋੜੀ ਇਹ ਮੈਡੀਕਲ ਵਾਲਿਆਂ ਨੇ ਹੈ। ਇਹਨਾਂ ਨੇ ਬਾਈ ਕੋਲੇ ਦਵਾਈ ਲੈਣ ਆਏ ਸੀਗੇ ਤੇ ਇਹ ਬਾਈ ਸੱਚ ਆ ਪੂਰੀ?
ਹਾਂ ਬਾਈ, ਜਮਾ।
ਕੋਈ ਝੂਠ ਤਾਂ ਨਹੀਂ?
ਨਹੀਂ, ਕੋਈ ਝੂਠ ਨਹੀਂ।
ਕੋਈ ਇਹ ਨਹੀਂ ਪਬਲਿਕ ਸਟੰਟ ਤਾਂ ਨਹੀਂਗਾ?
ਨਹੀਂ ਬਾਈ।
ਵੀ ਮਤਲਬ ਕੋਈ ਬਾਈਆਂ ਦੀ ਪ੍ਰਮੋਸ਼ਨ ਕਰਵਾ ਰਿਹਾ ਹੋਵੇ ਜਾਂ ਕੋਈ ਉਹ ਹੈ?
ਨਹੀਂ ਬਾਈ।
ਸੱਚ ਹੈ?
ਹਾਂ ਬਾਈ, ਸੱਚ।
ਕੀ ਸੱਚ ਹੈ? ਇਹ ਪੂਰੀ ਗੱਲ ਦੱਸਣੀ ਹੈ, ਪੂਰੀ ਜਾਣਕਾਰੀ ਦੇਣੀ ਹੈ ਲੋਕਾਂ ਨੂੰ ਵੀ ਅਹ, ਕਿੱਥੋਂ ਆ ਰਹੇ ਸੀ, ਕਿੰਨੀ ਅਹ, ਪੈਸੇ ਸੀ, ਕਿਵੇਂ ਮੁੜੇ ਆ।
ਅਸੀਂ ਮਾਨਸਾ ਤੋਂ ਆ ਰਹੇ ਸੀ ਵੀਰੇ।
ਹੂੰ।
ਰਾਹ ਦੇ ਵਿੱਚ ਨਾ ਮਤਲਬ ਹਾਲਤ ਖਰਾਬ ਹੋ ਗਈ ਸੀਗੀ।
ਹੂੰ।
ਅਸੀਂ ਦਵਾਈ ਲੈਣੀ ਸੀਗੀ।
ਹੂੰ।
ਤਾਂ ਫਿਰ ਸਾਨੂੰ ਇੱਥੇ ਪਤਾ ਲੱਗਿਆ ਵੀ ਇੱਕ ਮੈਡੀਕਲ ਨਵਾਂ ਖੁੱਲ੍ਹਿਆ ਗਾ, ਉੱਥੇ ਦਵਾਈ ਵਧੀਆ ਮਿਲਦੀ ਹੈ।
ਠੀਕ ਹੈ, ਪੈਸੇ ਫੜ ਪਹਿਲਾਂ ਬਈ ਅਸੀਂ।
ਤੇ ਅਸੀਂ ਦਵਾਈ ਲੈਣ ਲੱਗ ਗਏ ਤੇ ਗੱਲਾਂ ਗੱਲਾਂ 'ਚ ਪੈਸੇ ਭੁੱਲ ਗਏ, ਪਰਸ ਇੱਥੇ ਹੀ ਰਹਿ ਗਿਆ ਸਾਡਾ।
ਹੂੰ। ਠੀਕ ਹੈ।
ਤੇ
ਇਹ ਬਾਈ ਜਿਹੜਾ ਬਾਈ ਹੈ, ਇੱਥੇ ਦਵਾਈ ਲੈਣ ਆਏ ਸੀਗੇ ਜੀ, ਤੇ ਇਹਨਾਂ ਨੇ ਤਲਵੰਡੀ ਸਾਬੋ ਤੋਂ ਉਹਨਾਂ ਦੀ ਦਵਾਈ ਚੱਲਦੀ ਸੀ ਮੈਡੀਕਲ ਤੋਂ, ਤੇ ਇਹਨਾਂ ਨੇ ਬਾਈ ਇੱਥੇ ਪੰਜਾਹ ਹਜ਼ਾਰ ਰੁਪਇਆ ਇਹਨਾਂ ਦੇ ਬੈਗ 'ਚ ਸੀਗੇ। ਉਹਨਾਂ ਦੀ ਭੈਣ ਦਾ ਵਿਆਹ ਸੀ, ਦਸ ਕਿਹੜੇ ਆਏ। ਠੀਕ ਹੈ, ਬਾਈ ਨੇ ਮੈਨੂੰ ਬੁਲਾਇਆ ਵੀ ਬਾਈ ਸਾਡੀ ਵੀਡੀਓ ਪਾਉਣੀ ਹੈ। ਕੈਮਰੇ ਤੋਂ ਵੀਡੀਓ ਤੋਂ ਪਹਿਲਾਂ ਸਾਡੀ ਗੱਲਬਾਤ ਹੋ ਚੁੱਕੀ ਹੈ ਪੂਰੀ, ਤੁਸੀਂ ਸਾਡੀ ਵੀਡੀਓ ਦੇਖਿਓ। ਇਹ ਜਿਹੜਾ ਮੁੰਡਾ ਜੀ ਆ, ਤੁਸੀਂ ਦੇਖ ਰਹੇ ਹੋ, ਇੱਧਰ ਪੱਟੀ ਕਰ ਰਿਹਾ ਬਾਈ, ਤੇ ਇਹਨਾਂ ਦਾ ਮੈਡੀਕਲ ਹੈ ਜੀ। ਠੀਕ ਹੈ, ਸਾਰੀ ਵੀਡੀਓ ਤੁਸੀਂ ਜ- ਦੇਖਣੀ ਹੈ ਤੇ ਵੀਡੀਓ ਤੁਹਾਨੂੰ ਪਤਾ ਲੱਗ ਜੂ ਵੀ ਬਾਈ ਨੇ ਕਿੰਨੀ ਇਮਾਨਦਾਰੀ ਨਾਲ ਪੰਜਾਹ ਹਜ਼ਾਰ ਰੁਪਇਆ ਮੋੜਿਆ ਹੈ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ, ਇਹੋ ਜਿਹੇ ਇਮਾਨਦਾਰ ਲੋਕ ਟਾਵੇਂ ਟਾਵੇਂ ਮਿਲਦੇ ਆ। ਵੀਡੀਓ ਨੂੰ ਪੂਰੀ ਨਾਲ ਜੁੜੇ ਰਹਿਣਾ ਜੀ। ਉਹ ਵੀ ਪੰਜਾਹ ਹਜ਼ਾਰ ਰੁਪਇਆ ਰਕਮ ਹੈ ਯਾਰ।
ਤੇ ਬਈ ਇਹਨਾਂ ਨੇ ਆਪਣਾ ਪੈਸੇ ਵਾਪਸ ਕੀਤੇ ਆ ਵੀ ਮਤਲਬ ਵਧੀਆ ਬੰਦੇ ਆ ਯਾਰ, ਮੈਡੀਕਲ ਕੀਤਾ, ਦਵਾਈ ਵਧੀਆ ਰੱਖਦੇ ਆ, ਵੀ ਇਮਾਨਦਾਰ ਬੰਦੇ ਨਹੀਂ। ਅੱਜ ਕੱਲ ਬਹੁਤ ਮਾੜਾ ਟਾਈਮ ਆ, ਕੋਈ ਨਹੀਂ ਪੈਸੇ ਵਾਪਸ ਕਰਦਾ।
ਵੀਰੇ, ਤੁ- ਤੁਹਾਡੇ ਦਿਲ 'ਚ ਨਹੀਂ ਆਇਆ ਵੀ ਪੰਜਾਹ ਹਜ਼ਾਰ ਰੁਪਇਆ ਐਡੀ ਵੱਡੀ ਰਕਮ ਹੈ ਤੇ ਆਪਾਂ ਰੱਖ ਲਈਏ ਕੋਲੇ ਯਾਰ?
ਨਾ ਨਾ ਜੀ, ਇਸ ਤਰ੍ਹਾਂ ਕੇ ਕੀ ਕਰਨਾ, ਬਸ ਅਸੀਂ ਦੇਣੀ ਸੀ, ਗਰੀਬ ਬੰਦੇ ਸੀਗੇ ਜੀ, ਵਿਆਹ ਕਰਨਾ ਭੈਣ ਨੂੰ, ਚਲੋ ਦੱਸਿਆ ਉਹਨੇ ਤੁਹਾਨੂੰ।
ਹੈ ਨਹੀਂ, ਕਈ ਕਈ ਵਾਰ ਇਹ ਹੁੰਦਾ ਵੀ ਆਪਣੇ ਕੋਲ ਯਾਰ ਅ, ਦਵਾਈਆਂ ਦਵਾਈਆਂ ਦੀ ਸ਼ਾਰਟ ਹੋ ਜਾਂਦੀ ਹੈ, ਤਾਂ ਪੰਜਾਹ ਹਜ਼ਾਰ ਰੁਪਏ ਦਾ ਆਪਾਂ ਪਾ ਕੇ ਹੋਰ ਦਵਾਈਆਂ ਲਿਆਵਾਂਗੇ।
ਨਾ ਨਾ ਜੀ, ਆਪਣੇ ਮਨ 'ਚ ਨਹੀਂ ਆਇਆ ਜੀ।
ਠੀਕ ਹੈ, ਤੇ ਉਮਰ ਕਿੰਨੀ ਹੈ ਵੀਰੇ ਤੇਰੀ?
ਹਾਂਜੀ। ਮੇਰੀ ਉੱਨੀ ਸਾਲ ਹੈ ਜੀ।
ਉੱਨੀ ਸਾਲ ਹੈ। ਤੇ ਫਿਰ ਬਾਹਰ ਬੂਰ ਜਾਣ ਦਾ ਨੀ ਸੋਚਿਆ?
ਨਾ ਨਾ ਜੀ, ਆਪਣਾ ਮੈਡੀਕਲ ਦੇ ਐਕਸਪੀਰੀਅੰਸ ਲੈਤਾ ਸੀਗਾ ਜੀ ਆਪਾਂ।
ਅੱਛਾ, ਮਤਲਬ ਮੈਡੀਕਲ ਐਕਸਪੀਰੀਅੰਸ ਲਿਆ ਹੋਇਆ ਤੁਸੀਂ।
ਹਾਂਜੀ ਹਾਂਜੀ।
ਠੀਕ ਹੈ। ਤੇ ਵੀਰੇ ਕਈ ਬੰਦੇ ਇਹ ਵੀ ਹੈ ਵੀ ਅਹ, ਅਗਲਾ ਕਹਿੰਦਾ ਆਪਾਂ ਯਾਰ ਮੈਡੀਕਲ ਦਾ ਕੰਮ ਜੇ ਘੱਟ ਹੈ ਤਾਂ ਨਾਲ ਆਪਾਂ ਨਸ਼ੇ ਦੀਆਂ ਗੋਲੀਆਂ ਵੇਚ ਲੈਂਦੇ ਹਾਂ ਜਾਂ ਹੋਰ, ਉਹ ਦਿਮਾਗ 'ਚ ਤੁਹਾਡੇ ਕੋਈ ਵਿਚਾਰ ਜਾਂ ਤੁਹਾਨੂੰ ਕਿਸੇ ਨੇ ਅਹ, ਕਿਹਾ ਹੋਵੇ ਬਾਈ ਵੀ ਇੱਧਰ ਕਮਾਈ ਵੱਧ ਹੈ?
ਨਾ ਨਾ ਜੀ, ਆਪਣਾ ਬਸ ਆਹੀ ਚੱਲੀ ਜਾਂਦਾ, ਰਿਟੇਲ ਦਾ ਕੰਮ ਹੀ ਠੀਕ ਹੈ ਜੀ ਆਪਣਾ, ਆਪਾਂ ਨਸ਼ਾ ਵੇਚਦੇ ਨਹੀਂ ਜੀ।
ਠੀਕ ਹੈ।
ਹਾਂਜੀ।
ਤੇ ਆਪਣਾ ਬਾਈ ਰਿਟੇਲ ਦਾ ਹੋਲਸੇਲ ਦਾ ਵੀ ਸਮਾਨ?
ਨਾ ਨਾ ਜੀ, ਹੋਲਸੇਲ ਦਾ ਨਹੀਂ, ਰਿਟੇਲ ਦਾ ਕੰਮ ਹੈ ਜੀ।
ਠੀਕ ਹੈ, ਚਲੋ ਠੀਕ ਹੈ ਬਾਈ, ਤੁਸੀਂ ਕਰ ਲਓ ਕੰਮ, ਕੋਈ ਗੱਲ ਨਹੀਂ। ਤੇ ਇਹ ਦੇਖੋ ਮੁੰਡਾ ਬਾਈ ਤੇ ਨਾ ਸੱਟਾਂ ਫੇਟਾਂ ਵੱਜ ਗਈਆਂ ਸੀ ਬਾਈ ਦੇ। ਵੀਰੇ ਠੀਕ ਹੋ? ਤਾਂ ਕੀ ਕੀ ਗੱਲ ਹੋ ਗਈ ਸੀ ਬਾਈ?
ਹਾਂਜੀ ਬਾਈ, ਐਕਸੀਡੈਂਟ ਹੋ ਗਿਆ ਸੀ ਵੀਰੇ।
ਠੀਕ ਹੈ, ਤੇ ਬਾਈ ਨੇ ਇਲਾਜ ਬਾਈ ਨੇ ਕਿਤੇ ਤੁਹਾਡੇ ਨੇ? ਤੇ ਕਿਵੇਂ ਆ ਬਾਈ ਦੁਕਾਨ ਦਾ? ਸਹੀ ਸੀ ਦੱਸਣਾ ਹੈ ਹੈਂ?
ਪੂਰਾ ਵਧੀਆ ਬਾਈ, ਪੂਰਾ ਪੂਰਾ ਵਧੀਆ।
ਪੂਰਾ ਵਧੀਆ ਹੈ। ਬਾਈ ਕਹਿੰਦਾ ਬਾਈ ਬਾਈ ਦਾ ਨੇਚਰ ਬਹੁਤ ਵਧੀਆ ਹੈ। ਫਿਰ ਇੱਧਰ ਆ ਜਾਓ।
ਬਾਕੀ ਬਈ ਆਪਾਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ। ਤਲਵੰਡੀ ਸਾਬੋ ਨੱਤ ਰੋਡ ਤੇ ਨਾ ਮੈਡੀਕਲ ਆ, ਖੰਡਾ ਚੌਕ ਤੋਂ ਮੰਨ ਲਾ ਇੱਧਰੋਂ ਰਾਈਟ ਸਾਈਡ ਆਉਂਦੇ ਆ।
ਠੀਕ ਹੈ। ਠੀਕ ਹੈ, ਇੱਧਰ ਆ ਜਾਓ ਬਾਈ ਮਾੜਾ ਜਿਹਾ।
ਤੇ
ਤੇ ਬਾਈ ਹੁਣ ਇਹ ਦੱਸੋ ਵੀ ਜਦੋਂ ਤੁਸੀਂ ਇੱਥੋਂ ਗਏ ਆ ਹਨਾ, ਵੀ ਤੁਹਾਡਾ ਜਿਹੜਾ ਅਹ, ਆਪਣਾ ਇਹ ਅਹ, ਕੀ ਹੈ ਅਹ, ਪੈਸੇ ਤੁਹਾਡੇ ਪੰਜਾਹ ਹਜ਼ਾਰ ਰੁਪਇਆ ਸੀਗੇ, ਤੇ ਅਹ, ਤੁਹਾਨੂੰ ਘਰੇ ਜਾ ਕੇ ਪਤਾ ਲੱਗਿਆ ਵੀ ਆਪਣਾ?
ਹਾਂਜੀ। ਪੈਸੇ ਹਾਂ ਵੀ ਘਰੇ ਆ ਕੇ ਪਤਾ ਲੱਗਿਆ ਸਾਨੂੰ। ਪਹਿਲਾਂ ਸਾਨੂੰ ਆਖਿਆ ਕਿਤੇ ਰਾਹ ਰੂਹ 'ਚ ਨਾ ਰਹਿ ਗਿਆ ਹੋਵੇ, ਫਿਰ ਇਹ ਸੋਚਿਆ ਵੀ ਇੱਕ ਮੈਡੀਕਲ ਦਵਾਈ ਲੈਤੀ ਸੀਗੀ ਵੀ ਉੱਥੇ ਪਤਾ ਕਰ ਗਏ।
ਹੂੰ।
ਇਹਨਾਂ ਦਾ ਬਾਈਆਂ ਦਾ ਫੋਨ ਆ ਇਹਨਾਂ ਦਾ ਇਹਨਾਂ ਦਾ ਫੋਨ ਹੀ ਆ ਗਿਆ ਸੀਗਾ।
ਨਹੀਂ, ਇਹਨਾਂ ਦਾ ਫੋਨ ਆਇਆ ਕਿ ਤੁਸੀਂ ਇੱਥੇ ਆਏ? ਤੇ ਇਹਨਾਂ ਦਾ ਬਾਈ ਫੋਨ ਕਿਵੇਂ ਆਇਆ ਤੁਹਾਨੂੰ? ਇਹਨਾਂ ਕੋਲ ਨੰਬਰ, ਤੁਹਾਡਾ ਨੰਬਰ ਇਹਨਾਂ ਦਾ ਹੈਗਾ ਸੀ?
ਇਹਨਾਂ ਦਾ ਗਾਂਹ ਦੀ ਲੈ ਲਿਆ ਉਹ ਨੰਬਰ ਇਹਨਾਂ ਨੇ।
ਬਾਈ ਇਹ ਨੰਬਰ ਵੀਰੇ, ਨੰਬਰ ਇਹ ਜਿਵੇਂ ਤੁਹਾਨੂੰ ਅਹ, ਕੋਈ ਦਵਾਈ ਲੈਂਦੇ ਆ ਉਦੋਂ ਨੰਬਰ ਲਿਖਦੇ ਆ, ਕੋਈ ਗੂਗਲ ਪੇ ਰਾਹੀਂ ਕੁਛ ਨਾ ਕੁਛ ਪਤਾ ਲੱਗਿਆ ਤੁਹਾਨੂੰ?
ਨਹੀਂ ਨਹੀਂ, ਆਪਾਂ ਨੰਬਰ ਲਿਖ ਲੈਂਦੇ ਹੁੰਦੇ ਜੀ ਪਹਿਲਾਂ ਕਈ ਵਾਰ। ਹਾਂਜੀ।
ਅੱਛਾ, ਜਿਹਦਾ ਜਦੋਂ ਦਵਾਈ ਲੈਂਦੇ ਆ ਤੇ ਉਹ ਬਾਈ ਨੰਬਰ ਕਿਉਂ ਲਿਖਦੇ ਆ ਨੰਬਰ?
ਹਾਂਜੀ ਹਾਂਜੀ। ਬਿੱਲ ਦੇ ਦਿੰਦੇ ਆ ਕੱਟ ਕੇ ਦਵਾਈ ਦਾ ਇਹਨਾਂ ਨੂੰ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ, ਉਹਦੇ ਨਾਲ।
ਮਤਲਬ ਬਾਈ ਜਿਹੜਾ ਅਹ, ਆਪਾਂ ਕਈ ਬੰਦੇ ਬਿੱਲ ਨਹੀਂ ਕਰਾਉਂਦੇ ਦਵਾਈ ਲੈ ਕੇ, ਉਹ ਅਹ, ਉਹਨਾਂ ਦੀ ਗਲਤੀ ਹੈ। ਕੋਈ ਵੀ ਦਵਾਈ ਲੈਂਦੇ ਆ ਬਿੱਲ ਲੈਣਾ ਚਾਹੀਦਾ ਹੈ। ਵੀਰੇ ਬਿੱਲ ਵਾਲੀ ਗੱਲ ਸਾਨੂੰ ਜ਼ਰੂਰ ਦੱਸ ਦਿਓ ਯਾਰ ਹਨਾ, ਵੀ ਕਈ ਬੰਦੇ ਬਿੱਲ ਨਹੀਂ ਲੈਂਦੇ ਦਵਾਈ ਲੈ ਕੇ ਅਹ, ਉਵੇਂ ਹੀ ਚੱਲ ਚਲੇ ਜਾਂਦੇ ਆ।
ਹਾਂਜੀ ਹਾਂਜੀ, ਬਿੱਲ ਲੈਣਾ ਜ਼ਰੂਰੀ ਹੈ ਜੀ ਦਵਾਈ ਦਾ, ਵੀ ਪਤਾ ਲੱਗ ਜਾਂਦਾ ਵੀ ਇੰਨੇ ਦਵਾਈ ਆ, ਸਾਰੇ ਬੰਦਾ ਬਾਹਰ ਅੰਦਰ ਜਾਂਦਾ ਜੀ।
ਹੂੰ। ਠੀਕ ਹੈ ਜੀ।
ਬਿੱਲ ਹੋਣਾ।
ਵੀਰੇ ਹੁਣ ਤੁਸੀਂ ਬਿੱਲ ਦੀ ਗੱਲ ਕੀਤੀ ਹੈ, ਮੈਂ ਮੈਡੀਕਲ ਤੋਂ ਮੈਂ ਵੀ ਦਵਾਈ ਬਹੁਤ ਲੈਂਦਾ, ਪਰ ਮੈਨੂੰ ਨਹੀਂ ਲੱਗਦਾ ਵੀ ਹੋਰ ਬੰਦੇ ਮੈਡੀਕਲ ਵਾਲੇ ਬਿੱਲ ਦਿੰਦੇ ਹੋਣਗੇ। ਤੁਸੀਂ ਇਹ ਬਿੱਲ ਦੇਣ ਦਾ ਕਿਉਂ ਸੋਚਿਆ? ਕਿ ਮਤਲਬ ਤੁਹਾਡਾ ਕੰਮ ਸਾਫ਼ ਸੁਥਰਾ ਹੈ?
ਹਾਂਜੀ ਹਾਂਜੀ, ਕੰਮ ਸਾਫ਼ ਸੁਥਰਾ ਤਾਂ ਹੀ ਆਪਾਂ ਬਿੱਲ ਦਿੰਦੇ ਆ ਜੀ, ਵੀ ਬੰਦੇ ਨੂੰ ਕੱਲ੍ਹ ਨੂੰ ਕੋਈ ਦਿੱਕਤ ਨਾ ਆਵੇ, ਹਨਾ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ।
ਤੇ ਵੀਰੇ ਅਹ, ਜਿਵੇਂ ਹੁਣ ਹਰ ਜਗ੍ਹਾ ਤੇ ਅਹ, ਤੁਹਾਡੇ ਇਧਰ ਮਾਨਸਾ ਏਰੀਏ ਚ ਤਲਵੰਡੀ ਸਾਬੋ ਚ ਚਿੱਟੇ ਦੀਆਂ ਗੋਲੀਆਂ ਹੋ ਗਈਆਂ, ਹੋਰ ਨਸ਼ੇ ਹੋ ਗਏ, ਇਹਨਾਂ ਦਾ ਬਈ ਜਾ- ਬਹੁਤ ਜ਼ਿਆਦਾ ਅਹ, ਜੋਰਾਂ ਸ਼ੋਰਾਂ ਤੇ ਹੈ। ਤੁਹਾਡੇ ਕੋਲੇ ਇਹੋ ਜਿਹੇ ਮੁੰਡੇ ਆਉਂਦੇ ਕਈ ਵਾਰ ਵੀ ਬਾਈ ਸਾਨੂੰ ਆਹ ਚੀਜ਼ ਮਿਲ ਜੂਗੀ?
ਹਾਂਜੀ ਹਾਂਜੀ, ਬਹੁਤ ਆਉਂਦੇ ਆ ਮੁੰਡੇ ਸਾਡੇ ਕੋਲੇ ਜੀ।
ਹੂੰ।
ਆਪਾਂ ਜਵਾਬ ਦੇ ਦਿੰਦੇ ਜੀ, ਆਪਾਂ ਕੁਛ ਕਰਦੇ ਨਹੀਂ, ਰੱਖਦੇ ਨਹੀਂ ਸਮਾਨ।
ਚਿੱਟਾ ਜਵਾਬ ਹੈ ਬਾਈ।
ਹਾਂਜੀ।
ਤੇ ਬਾਈ ਜੇ ਤੁਹਾਨੂੰ ਕੋਈ ਕਹਿੰਦਾ ਵੀ ਵੀ ਯਾਰ ਬਾਈ ਯਾਰ ਸਾਨੂੰ ਅਹ, ਇੱਧਰੋਂ ਤੈਨੂੰ ਅਹ, ਮਹੀਨੇ ਦੀ ਜੇ ਵੀਹ ਹਜ਼ਾਰ ਰੁਪਇਆ ਨਹੀਂ ਤੇ ਉੱਧਰ ਤੈਨੂੰ ਸੱਠ ਹਜ਼ਾਰ ਰੁਪਇਆ ਹੋਵੇ, ਤੇ ਫਿਰ ਤੂੰ ਸੋਚੇਂਗਾ ਕੁਛ?
ਨਹੀਂ ਨਹੀਂ, ਬਹੁਤ ਕਹਿੰਦੇ ਆ ਜੀ, ਹੁਣ ਆਪਾਂ ਅੱਜ ਘੱਟ ਖਾ ਲਾਂਗੇ ਥੋੜ੍ਹਾ।
ਕੀ ਕਾਰਨ ਬਾਈ ਵੀ ਇਹ ਸੋਚਦਾ ਵੀ ਯਾਰ ਲੋਕਾਂ ਦੀ ਉਹ ਮੁੰਡੇ ਜਿਹੜੇ ਬੱਚੇ ਆ ਉਹਨਾਂ ਦੀ ਜ਼ਿੰਦਗੀ ਨਾ ਖਰਾਬ ਹੋਵੇ?
ਹੋਰ ਜੀ, ਜ਼ਿੰਦਗੀ ਨਾ ਖਰਾਬ ਹੋਵੇ ਇਸ ਲਈ ਤਾਂ ਜੀ।
ਠੀਕ ਹੈ। ਤੁਸੀਂ ਕਿੰਨੇ ਭਰਾ ਹੈ ਵੀਰੇ?
ਇਹ ਤਿੰਨ ਭਾਈ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਅ, ਦੂਜੇ ਭਰਾ ਕੀ ਕਰਦੇ ਬਾਈ ਆਪਣੇ?
ਇੱਕ ਮੋਟਰ ਗੈਰਜ ਆ ਜੀ ਉਹਨਾਂ ਦੀ, ਗੱਡੀਆਂ ਦਾ ਕੰਮ ਆ।
ਜੀ।
ਇੱਕ ਪੜ੍ਹੀ ਜਾਂਦਾ ਜੀ ਹਾਲੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਵੀਰੇ ਅਹ, ਅਹ, ਜਿਹੜੇ ਬੰਦੇ ਨਸ਼ਾ ਕਰਦੇ ਆ, ਚਾਹੇ ਕੋਈ ਮੈਡੀਕਲ ਵਾਲਾ ਵੇਚਦਾ ਹੈ, ਉਹਨਾਂ ਬਾਰੇ ਬਾਈ ਤੁਹਾਡਾ ਕੀ ਵਿਚਾਰ ਹੈ?
ਬਸ ਉਹਨਾਂ ਬਾਰੇ ਇਹੀ ਵਿਚਾਰ ਆ ਜੀ, ਬਾਹਰ ਨਸ਼ਾ ਨਾ ਵੇਚਣ ਜੀ, ਮਾਵਾਂ ਦੇ ਪੁੱਤ ਖਰਾਬ ਹੁੰਦੇ ਆ।
ਹੂੰ। ਠੀਕ ਹੈ ਬਾਈ, ਫਿਰ ਉਹ ਕਿਉਂ ਵੇਚਦੇ ਆ? ਉਹਨਾਂ ਨੂੰ ਕੀ ਅਹ, ਇਹੋ ਜਿਹਾ ਉਹਨਾਂ ਦੇ ਅਹ, ਮਤਲਬ ਗਲ ਚ ਕਿਸੇ ਨੇ ਅਹ, ਗੁੱਠਾ ਪਰ ਧਰਿਆ ਹੁੰਦਾ ਵੀ ਤੁਸੀਂ ਅਹ, ਨਸ਼ਾ ਨਹੀਂ ਵੇਚੋਗੇ ਤੁਹਾਡਾ ਨਹੀਂ ਹੋਣਾ, ਉਹ ਉਹ ਸਾਨੂੰ ਵੀਰੇ ਜ਼ਰੂਰ ਦੱਸੋ। ਉਹ ਆਪਦੀ ਮਰਜ਼ੀ ਨਾਲ ਵੇਚਦੇ ਕਿ ਉਹਨਾਂ ਨੂੰ ਕੋਈ ਮਜਬੂਰੀ ਅਹ, ਬਸ ਕਰਨਾ ਪੈਂਦਾ?
ਬਸ ਆਪਦੀ ਮਰਜ਼ੀ ਨਾਲ ਹੀ ਵੇਚਦੇ ਜੀ, ਵਧੀਆ ਪ੍ਰਾਪਰਟੀ ਬਣਾ ਸਕਣ।
ਉਹੋ ਜਿਹੀ ਪ੍ਰਾਪਰਟੀ ਨੂੰ ਬਾਈ ਤੁਸੀਂ ਕੀ ਸਮਝਦੇ ਹੋ?
ਅਹ ਮਾੜੇ ਹੀ ਆ ਜੀ ਉਹਨਾਂ ਦੇ ਲਈ, ਹੁਣ ਘੱਟ ਆਉਣ ਲੱਗ ਗਏ ਹਨਾ ਜੀ।
ਠੀਕ ਹੈ। ਦੇਖੋ ਬਾਈ ਸਰਦਾਰ ਮੁੰਡਾ ਹੈ ਵੀਰੇ, ਇਹ ਬੰਦੇ ਦੀ ਇਮਾਨਦਾਰੀ ਇੰਨੀ ਹੈ ਵੀ ਇਹ ਬੰਦੇ ਨੇ ਪਹਿਲੀ ਗੱਲ ਤਾਂ ਪੰਜਾਹ ਹਜ਼ਾਰ ਰੁਪਏ ਵਾਪਸ ਕੀਤਾ। ਜੇ ਕੋਈ ਹੋਰ ਹੁੰਦਾ ਮੈਨੂੰ ਲੱਗਦਾ ਨਹੀਂ ਸੀ ਵੀ ਪੰਜਾਹ ਹਜ਼ਾਰ ਰੁਪਏ ਕੋਈ ਵਾਪਸ ਕਰ ਦੂ। ਬਾਈ ਤੁਹਾਨੂੰ ਲੱਗਦਾ ਵੀ ਕੋਈ ਪੰਜਾਹ ਹਜ਼ਾਰ ਵਾਪਸ ਕਰ ਦੂ?
ਨਹੀਂ, ਅੱਜ ਦੇ ਡੇਟ 'ਚ ਕੋਈ ਨਹੀਂ ਕਰਦਾ ਬਈ।
ਠੀਕ ਹੈ ਵੀਰੇ, ਪੰਜਾਹ ਹਜ਼ਾਰ ਰੁਪਏ ਹੁਣ ਤੁਸੀਂ ਮਤਲਬ ਕੀ ਹੈ ਅਮ, ਕੋਈ ਭ- ਭੈਣ ਦੇ ਦਾਜ ਵਾਸਤੇ ਸਮਾਨ ਲੈਣਾ ਸੀ ਜਾਂ?
ਹਾਂਜੀ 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 ਬਈ। ਵਿਆਹ ਵਿਆਹ ਵਾ- ਵਿਆਹ ਸ- ਸਮਾਨ ਵਾਸਤੇ ਉਹ ਕਰਨਾ ਸੀ।
ਠੀਕ ਹੈ। ਜੇ ਬਾਈ ਪੰਜਾਹ ਹਜ਼ਾਰ ਨਾ ਮੁੜਦਾ, ਕੋਈ ਮਤਲਬ ਕੀ ਹੈ ਕਿਸੇ ਲਾਲਚੀ ਬੰਦੇ ਦੇ ਹੱਥ 'ਚ ਆ ਜਾਂਦੇ ਤਾਂ ਅਹ, ਤੁਹਾਡਾ ਮਤਲਬ ਲੱਗਦਾ ਵੀ ਪੰਜਾਹ ਹਜ਼ਾਰ ਪਿੱਛੇ ਵੀ ਕਾਫੀ ਕੰਮ ਰੁਕ ਜਾਣਾ।
ਹਾਂ, ਔਖਾ ਹੀ ਹੁੰਦਾ, ਔਖਾ ਹੀ ਹੋ ਜਾਂਦਾ ਬਈ, ਹਾਂ ਔਖਾ ਹੋ ਜਾਂਦਾ ਬਈ।
ਹਾਂ। ਤੇ ਬਾਈ ਕੀ ਕਹਿਣਾ ਚਾਹੁੰਦੇ ਹੋ ਅਹ,
ਇਹਨਾਂ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਪੰਜਾਹ ਹਜ਼ਾਰ ਰੁਪਏ ਮੋੜੇ ਬਾਈ। ਬਹੁਤ ਵਧੀਆ ਬੰਦੇ ਆ ਇਹ।
ਠੀਕ ਹੈ। ਬਾਈ ਅਸੀਂ ਨਾ ਕੋਈ ਪ੍ਰਮੋਸ਼ਨ ਨਹੀਂ ਕੀਤੀ ਤੇ ਅਸੀਂ ਨਾ ਅਹ, ਜਿਹੜਾ ਇਹ ਬਾਈਆਂ ਕੋਲੇ ਆਏ ਆ, ਮੈਂ ਇਸ ਗੱਲ ਦੀ ਸਹੁੰ ਖਾਨਾ ਰੱਬ ਨੂੰ ਜਾਨ ਦੇਣੀ ਹੈ, ਠੀਕ ਹੈ।
ਪੰਜਾਬੀ ਦੇ।
ਮੈਨੂੰ ਆਵਦੀ ਮਾਂ ਦੀ ਸਹੁੰ ਲੱਗੇ ਜੇ ਮੈਂ ਬਾਈਆਂ ਤੋਂ ਇੱਕ ਰੁਪਿਆ ਵੀ ਲਿਆ ਹੋਵੇ। ਬਾਈ, ਤੁਹਾਡੇ ਤੋਂ ਮੈਂ ਕੋਈ ਰੁਪਿਆ ਲਿਆ?
ਨਹੀਂ ਨਹੀਂ, ਕੋਈ ਰੁਪਿਆ ਨਹੀਂ।
ਝੂਠ ਨਹੀਂ ਬੋਲਣਾ।
ਨਹੀਂ ਨਹੀਂ ਜੀ, ਕੋਈ ਨਹੀਂ।
ਆਹ ਤੁਹਾਡਾ ਰਿਜ਼ਕ ਹੈ, ਰਿਜ਼ਕ ਦੀ ਸਹੁੰ ਖਾ ਕੇ ਆਪਾਂ ਕਹਿ ਸਕਦੇ ਹਾਂ ਮੈਂ ਤੁਹਾਡੇ ਤੋਂ ਪੰਜੀ ਵੀ ਨਹੀਂ ਲਈ।
ਹਾਂਜੀ ਹਾਂਜੀ ਹਾਂਜੀ, ਨਹੀਂ।
ਮੈਂ ਬਾਈ ਬਾਈਆਂ ਤੋਂ ਪੰਜੀ ਵੀ ਨਹੀਂ ਲਈ, ਕਿਉਂਕਿ ਜਿਹੜਾ ਬਾਈਆਂ ਦਾ ਕੰਮ ਹੈ ਨਾ ਜੀ ਤਲਵੰਡੀ ਸਾਬੋ ਦੇ ਵਿੱਚ ਆਹ ਇਹ ਇਹਨਾਂ ਦੇ ਦਵਾਈ ਬਾਈ, ਦਵਾਈਆਂ ਦੀ ਗਾਰੰਟੀ ਲੈਂਦੇ ਹੋ ਅਸਲੀਆਂ ਦੀ?
ਹਾਂਜੀ ਹਾਂਜੀ, ਦਵਾਈਆਂ ਸਾਰੀ ਗਾਰੰਟੀ ਹੈ ਜੀ।
ਇਹਨਾਂ 'ਚ ਨਕਲ ਵੀ ਬਹੁਤ ਆ ਰਹੀ ਹੈ।
ਨਕਲੀ ਬਹੁਤ ਹੁੰਦੀ ਹੈ ਜੀ।
ਹਾਂ, ਤੇ ਇਹ ਜਿਹੜੇ ਦਵਾਈਆਂ ਦੇ ਬਾਈ ਮਾੜਾ ਕੈਮਰਾ ਮਾਰ ਦਿਓ ਹਨਾ, ਕਿਉਂਕਿ ਤੇ ਮਤਲਬ ਜਿਹੜੀਆਂ ਦਵਾਈਆਂ ਵੀਰੇ, ਇਹ ਇਹ ਦਵਾਈਆਂ ਅਹ, ਬਾਰੇ ਸਾਨੂੰ ਜ਼ਰੂਰ ਜਾਣਨਾ ਪਾ ਦਿਓ।
ਹਾਂਜੀ ਹਾਂਜੀ।
ਹਾਂ, ਜਿਹੜੀਆਂ ਦਵਾਈਆਂ ਇਹ ਇਹ ਮਤਲਬ ਕੀ ਹੈ, ਇਕੱਲੇ ਅਹ, ਬੱਚਿਆਂ ਲਈ ਹੈ ਕਿ ਸਾਰਿਆਂ ਲਈ ਹੈ?
ਸਾਰਿਆਂ ਲਈ ਹੈ ਜੀ, ਅਡਲਟ ਵਾਲੇ, ਵੱਡੇ ਬੰਦਿਆਂ ਲਈ ਤੇ ਬੱਚਿਆਂ ਲਈ ਹੈ ਜੀ, ਸਾਰਿਆਂ ਲਈ ਹੈ ਜੀ।
ਠੀਕ ਹੈ ਵੀਰੇ, ਠੀਕ ਹੈ ਬਾਈ।
ਹਾਂਜੀ।
ਬਾਕੀ ਬਾਈ ਵਧੀਆ ਬੰਦੇ ਆ, ਮੰਨ ਲਓ ਵੀ ਦਵਾਈ ਵੀ ਮੰਨ ਲਾ ਘੱਟ ਰੇਟ 'ਚ ਵਧੀਆ ਵਧੀਆ ਦਵਾਈ ਦਿੰਦੇ ਹੈਗੇ ਤੇ ਵੀ ਮੰਨ ਲਾ ਵਧੀਆ ਬੰਦੇ ਆ।
ਹੂੰ। ਦੇਖੋ ਬਾਈ, ਸਾਫ ਬੰਦੇ ਤਾਂ ਅਸੀਂ ਆਪ ਹੀ ਪ੍ਰਮੋਸ਼ਨ ਕਰਦੇ ਹਾਂ। ਸਾਨੂੰ ਜਿਹੜਾ ਬੰਦਾ ਲੱਗਦਾ ਵੀ ਅਸੀਂ ਇਹ ਬੰਦੇ ਦੀ ਪ੍ਰਮੋਸ਼ਨ ਕਰਨੀ ਬਣਦੀ ਹੈ, ਜਾਂ ਬੰਦਾ ਜੈਨੂਨ ਹੈ, ਜਾਂ ਮਤਲਬ ਕੀ ਹੈ ਇਹ ਬੰਦਾ ਗਲਤ ਨਹੀਂ, ਤਾਂ ਉੱਥੇ ਬਾਈ ਅਸੀਂ ਪੈਸੇ ਨਹੀਂ ਲੈਂਦੇ, ਕਿਉਂਕਿ ਸਾਨੂੰ ਇਹ ਬੰਦਾ ਲੱਗਿਆ ਵਧੀਆ ਲੱਗਿਆ ਵੀਰਾ, ਠੀਕ ਹੈ। ਅਸੀਂ ਤੁਹਾਨੂੰ ਸਾਰੀ ਉਹ ਦਿਖਾਉਣਾ ਚਾਹੁੰਦੇ ਹਾਂ। ਆਹ ਦੇਖੋ ਬਾਈ, ਦਿਖਾ ਦਿਓ ਮਾੜਾ ਜਿਹਾ ਇੱਧਰ। ਇਹ ਆਈਲੈਟਸ ਦੇ ਜਿਹੜਾ ਹੈਗਾ ਗਾ ਸਾਬੋ ਅਕੈਡਮੀ ਦੇ ਬਿਲਕੁਲ ਸਾਹਮਣੇ ਹੈ ਬਾਈ ਦਾ ਇਹ। ਹਾਂਜੀ ਹਾਂਜੀ ਹਾਂਜੀ। ਤੇ ਆ ਸਾਹਮਣੇ ਬਾਈਆਂ ਦਾ ਦਿਖਾ ਦਿਓ ਜੀ, ਗੁਰੂ ਕਾਸ਼ੀ ਮੈਡੀਕਲ ਹੈ। ਆ ਮਾੜਾ ਜਿਹਾ ਕੈਮਰਾ ਮਾਰ ਦਿਓ ਵੀਰੇ। ਗੁਰੂ ਕਾਸ਼ੀ ਮੈਡੀਕਲ ਜਿਹੜਾ ਬਾਈ ਰਵਿੰਦਰ ਸਿੰਘ, ਇੰਦਰਜੀਤ ਸਿੰਘ, ਕੁਲਵਿੰਦਰ ਸਿੰਘ। ਕਿਸੇ ਵੀਰ ਨੇ ਜਿਹੜਾ ਤੁਸੀਂ ਇਹਨਾਂ ਤੋਂ ਮੈਡੀਕਲ ਲੈਣੀ, ਦਵਾਈ ਲੈਣੀ ਹੈ ਤਾਂ ਬਾਈਆਂ ਕੋਲੇ ਆਓ। ਨਾਲ ਸਲੂਨ ਹੈ ਜੀ ਆਹ, ਠੀਕ ਹੈ, ਤੇ ਇਹਦੇ ਨਾਲ ਹੀ ਹੈ ਆਪਣੀ ਦੁਕਾਨ। ਤੇ ਇਹ ਜਿਹੜਾ ਬਾਈ ਹੈ, ਇੱਕ ਬਾਈ ਨੇ ਇਹ ਕਹਿ ਸਕਦੇ ਆ ਵੀ ਅਹ, ਬਾਹਰ ਦਾ ਕੰਮ ਛੱਡ ਕੇ, ਠੀਕ ਹੈ, ਬਾਹਰ ਨਹੀਂ ਗਿਆ ਬਾਈ। ਕਹਿੰਦਾ ਵੀ ਮੈਨੂੰ ਤਾਂ ਇੱਥੇ ਸੰਤੁਸ਼ਟੀ ਹੈ। ਇਹ ਕਹਿੰਦਾ ਮੈਂ ਇਸ ਗੱਲ ਦੀ ਵੀ ਸਹੁੰ ਖਾਂਦਾ ਵੀ ਮੈਂ ਨਸ਼ਾ ਵੇਚਾਂ ਜਾਂ ਵੇਚਣ ਦੇਵਾਂ, ਉਹਦਾ ਵਿਰੋਧ ਕਰੂੰਗਾ, ਕਿਉਂਕਿ ਇੱਧਰਲੇ ਏਰੀਏ 'ਚ ਤਲਵੰਡੀ ਸਾਬੋ ਜਾਂ ਮਾਨਸਾ ਏਰੀਏ 'ਚ ਬਹੁਤ ਇਹ ਚੀਜ਼ ਵਿਕ ਰਹੀ ਹੈ ਨਸ਼ਾ, ਠੀਕ ਹੈ, ਲੋਕ ਨਸ਼ੇ ਨੂੰ ਰੋਕ ਨਹੀਂ ਰਹੇ। ਇਹ ਕਹਿੰਦਾ ਬਾਈ ਮੈਂ ਘੱਟ ਖਾ ਲੂੰਗਾ, ਪਰ ਮੈਂ ਕੀ ਨਸ਼ਾ ਨਹੀਂ ਕਰਦਾ। ਆ ਜਾਓ ਬਾਈ, ਅੱਗੇ ਆ ਮਾੜਾ ਜਿਹਾ। ਵੀਰੇ, ਕਿੰਨੀ ਕੁ ਖੁਸ਼ੀ ਆ ਤੈਨੂੰ ਵੀ ਤੁਹਾਡੇ ਪੰਜਾਹ ਹਜ਼ਾਰ ਰੁਪਏ ਵਾਪਸ ਮਿਲੇ?
ਬਹੁਤ ਖੁਸ਼ੀ ਬਹੁਤ ਬਹੁਤ।
ਠੀਕ ਹੈ। ਤੇ ਇਹ ਬਾਈ ਬਾਈ ਨੇ ਇਹ ਗੱਲ ਕਹੀ, ਕਹਿੰਦਾ ਵੀ ਜੇ ਹੋਰ ਕਿਸੇ ਕੋਲੇ ਹੁੰਦੇ ਮੈਨੂੰ ਲੱਗਦਾ ਪੈਸੇ ਮੁੜਨੇ ਨਹੀਂ ਸੀਗੇ। ਤੇ ਸੋ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ ਤੋਂ। ਸਤਿ ਸ਼੍ਰੀ ਅਕਾਲ ਵੀਰੇ।